ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਲੈ ਕੇ ਆਈ ਪਾਕਿਸਤਾਨੀ ਬਾਂਹ ਦੀ ਕਟਿੰਗ। ਇੱਥੋਂ ਆਪਾਂ ਲੈਣਾ ਜੀ 3 ਇੰਚ, ਇੱਧਰ 10 ਇੰਚ, ਮੂਹਰੀ ਹੈਗੀ ਹੈ ਜੀ 7 ਇੰਚ। ਇੱਥੋਂ ਫਿਟਿੰਗ ਹੈਗੀ ਹੈ ਜੀ ਇਹਨਾਂ ਦੀ 6.5, 1 ਇੰਚ ਆਪਾਂ ਵੱਧ ਰੱਖਾਂਗੇ। ਫਰੰਟ ਵਾਲੀ ਕਾਟ ਆਪਾਂ ਪਾਉਣੀ ਆ ਅੱਧੇ ਇੰਚ ਦੀ। ਇੱਥੋਂ ਤੁਸੀਂ ਇਹਨਾਂ ਨੂੰ ਰੇਪ ਵੀ ਕਰ ਸਕਦੇ ਹੋ, ਜ਼ਿਆਦਾ ਨਹੀਂ ਕਰਨਾ। ਹਾਂਜੀ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।